ਲੈ ਕੇ ਹਾਜ਼ਰ ਹੋਏ ਆ ਰਗੜਾ ਲਗਾਉਣ ਵਾਲੀ ਮਸ਼ੀਨ, ਕਿਉਂਕਿ ਪੰਜਾਬ ਦੇ ਲੋਕਾਂ ਦੀ ਜਿਵੇਂ ਪਹਿਲੀ ਪਸੰਦ ਆ ਰਗੜਾ ਲਗਾਉਣ ਵਾਲੀ, ਠੀਕ ਹੈ ਜੀ। ਸਿਹਤ ਲਈ ਵੈਸੇ ਬਹੁਤ ਵਧੀਆ ਚੀਜ਼ ਹੁੰਦੀ ਹੈ ਇਹਦੇ 'ਚ। ਇਹ ਅਸੀਂ ਪਹਿਲਾਂ ਵੀ ਵੀਡੀਓ ਪਾਈ ਸੀ, ਪਰ ਅਸੀਂ ਪ੍ਰੋਪਰ ਫੁੱਲ ਵਲੌਗ ਇਹਦਾ ਬਣਾ ਕੇ ਅੱਜ ਪਾਵਾਂਗੇ ਆਪਣੇ YouTube channel Mehta Bartan store ਤੇ। ਜੇ ਕਿਸੇ ਨੇ ਵੇਖਣਾ ਹੋਊਗਾ, ਉਹ ਆਪਣਾ ਲਿੰਕ ਪਾ ਦਾਂਗੇ, ਉਹਨਾਂ ਤੇ ਜਾ ਕੇ ਵੇਖ ਸਕਦਾ ਵਾ ਜੀ, ਠੀਕ ਹੈ ਜੀ। ਤੇ ਬਾਕੀ ਅਸੀਂ ਸ਼ਾਰਟ ਫਾਰਮ 'ਚ ਇੰਸਟਾਗ੍ਰਾਮ ਤੇ ਵੀਡੀਓ ਪਾਵਾਂਗੇ ਇਹਦੀ। ਅੱਜ ਅਸੀਂ ਪ੍ਰੋਪਰ ਡੈਮੋ ਦਵਾਂਗੇ, ਖਸਖਸ ਪੀਸ ਕੇ, ਬਦਾਮ ਪੀਸ ਕੇ ਤੇ ਕਣਕ ਦਾ ਵੀ ਨਾਲ ਡੈਮੋ ਦਵਾਂਗੇ। ਆ ਜਾਓ, ਇਹਦੀ ਤੁਹਾਨੂੰ ਪਹਿਲਾਂ ਪ੍ਰੋਪਰ ਫੁੱਲ ਖੋਲ੍ਹ ਕੇ ਦਿਖਾ ਦਿੰਦੇ ਆਪਾਂ ਜੀ ਕਿ ਕਿਸ ਤਰ੍ਹਾਂ ਹੁੰਦੀ ਹੈ ਅਟੈਚਮੈਂਟ ਇਹਦੀ ਜੀ, ਠੀਕ ਹੈ ਜੀ। ਇਸ ਤਰ੍ਹਾਂ ਪ੍ਰੋਪਰ ਇਹ ਖੁੱਲ੍ਹ ਜਾਂਦੀ ਹੈ ਜੀ। ਇਸ ਤਰ੍ਹਾਂ ਉੱਪਰ ਆ ਬਾਉਲ ਆ ਜਾਏਗਾ ਵੱਡਾ, 2 ਲੀਟਰ ਦਾ ਵੱਡੇ ਸਾਈਜ਼ ਦਾ ਬਾਉਲ ਹੈ ਜੀ। ਇਸ ਤਰ੍ਹਾਂ ਆ ਗਿਆ ਜੀ, ਇਸ ਤਰ੍ਹਾਂ ਉੱਪਰੋਂ ਕੱਸ ਲਈਦਾ ਆਪਾਂ। ਜਿੰਨਾ ਤੁਸੀਂ ਕੱਸੀ ਜਾਓਗੇ, ਉਨਾ ਇਹ ਚੀਜ਼ ਨੂੰ ਪੀਸਦਾ ਜਾਏਗਾ, ਠੀਕ ਹੈ ਜੀ। ਆਪਾਂ ਪਾਉਣ ਲੱਗੇ ਹਾਂ ਖਸਖਸ ਜੀ। ਖਸਖਸ ਪਾਤੀ, ਹੁਣ ਇਹਦਾ ਆਪਾਂ ਬਟਨ ਚਾਲੂ ਕਰਾਂਗੇ ਜੀ। ਲਓ ਜੀ, ਠੀਕ ਹੈ ਜੀ। ਮਤਲਬ ਇਹ ਆਪਾਂ ਸੁੱਕੀ ਅਜੇ ਰਗੜ ਰਹੇ ਹਾਂ, ਬਾਕੀ ਇਹਨੂੰ ਆਪਾਂ ਫੁੱਲ ਪਾਣੀ ਪਾ ਕੇ ਵੀ ਰਗੜਾਂਗੇ, ਠੀਕ ਹੈ ਜੀ। ਇੱਕ ਵਾਰ ਤੁਹਾਨੂੰ ਚੈੱਕ ਕਰਾ ਰਹੇ ਹਾਂ ਕਿ ਇਸ ਤਰ੍ਹਾਂ ਇਹ ਰਗੜੀ ਜਾ ਸਕਦੀ ਹੈ ਜੀ, ਠੀਕ ਹੈ ਜੀ।
ਹੁਣ ਆਪਾਂ ਇਹ 'ਚ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ।
ਥੋੜ੍ਹਾ ਜਿਹਾ ਹੋਰ ਪਾਣੀ ਪਾਉਣਾ।
ਜਿਵੇਂ ਜਿਵੇਂ ਬਰੀਕ ਕਰਨਾ ਉਵੇਂ ਉਵੇਂ ਇਹਨੂੰ ਕੱਸੀ ਜਾਓ ਜੀ, ਠੀਕ ਹੈ ਜੀ। ਬਾਕੀ ਇੱਕ ਵਾਰ ਆਪਾਂ ਬੰਦ ਕਰਕੇ ਇਹਨੂੰ ਚੈੱਕ ਕਰਦੇ ਹਾਂ ਜੀ। ਲਓ ਜੀ, ਪ੍ਰੋਪਰ ਫੁੱਲ ਇਹਨੇ ਚੀਜ਼ ਨੂੰ ਰਗੜ ਦਿੱਤਾ ਹੋਇਆ ਵਾ ਜੀ, ਠੀਕ ਹੈ ਜੀ। ਹੁਣ ਇਹਦੇ 'ਚ ਆਪਾਂ ਪਾਵਾਂਗੇ ਬਦਾਮ, ਠੀਕ ਹੈ ਜੀ।
ਲਓ ਜੀ, ਹੁਣ ਆਪਾਂ ਫੇਰ ਇਹਨੂੰ ਚਾਲੂ ਕਰਾਂਗੇ।
ਥੋੜ੍ਹਾ ਜਿਹਾ ਪਾਣੀ ਆਪਾਂ ਐਡ ਕਰਦੇ ਹਾਂ ਹੋਰ।
ਜਿਵੇਂ ਆਪਾਂ ਮੋਟੀ ਚੀਜ਼ ਪਾਉਂਦੇ ਆਂ,
ਉਹਦੇ ਲਈ ਆਪਾਂ ਨੂੰ ਥੋੜ੍ਹਾ ਜਿਹਾ ਇਹਨੂੰ ਢਿੱਲਾ ਛੱਡ ਦੇਣਾ ਪਊਗਾ, ਠੀਕ ਹੈ ਜੀ। ਜਿਵੇਂ ਜਿਵੇਂ ਬਰੀਕ ਹੁੰਦੀ ਜਾਂਦੀ, ਇਹਨੂੰ ਕੱਸੀ ਜਾਓ ਜੀ, ਠੀਕ ਹੈ।
ਲਓ ਜੀ, ਬਦਾਮ ਵੀ ਆਪਣੇ ਵਿੱਚ ਪਿਸ ਚੁੱਕੇ ਨੇ, ਠੀਕ ਹੈ ਜੀ। ਕੱਟ ਕਰ ਦੇ।
ਜੀ, ਰਗੜਾ ਦਾ ਆਪਣਾ ਵੇਖੋ, ਚੈੱਕ ਕਰੋ, ਬਿਲਕੁਲ ਤਿਆਰ ਹੋ ਗਿਆ। ਹੁਣ ਆਪਣੀ ਵਾਰੀ ਆ ਕਣਕ ਦੀ। ਹੁਣ ਆਪਾਂ ਕਣਕ ਪੀਸਾਂਗੇ। ਇਹਨੂੰ ਆਪਾਂ ਸਟਾਰਟ ਕਰਦੇ ਹਾਂ। ਇਹ ਆ ਜੇ ਆਪਾਂ ਇਸ ਤੋਂ ਪਹਿਲਾਂ ਰਗੜਾ ਲਗਾਇਆ ਸੀ, ਮਸ਼ੀਨ ਗਿੱਲੀ ਹੋਣ ਕਰਕੇ ਆ, ਨਹੀਂ ਤਾਂ ਉਸ ਤਰ੍ਹਾਂ ਤੁਹਾਨੂੰ ਬਿਲਕੁਲ ਆਟਾ ਇਹਨੇ ਵਿਖਾਉਣਾ ਸੀਗਾ। ਬਾਕੀ ਥੋੜ੍ਹੇ ਸਮੇਂ ਤੱਕ ਆਟਾ ਹੀ ਵਿਖਾਉਣ ਲੱਗ ਜਾਏਗੀ ਹੁਣੇ, ਠੀਕ ਹੈ। ਇਹ ਆਪਾਂ ਥੋੜ੍ਹੀ ਤਾਂ ਪਾ ਰਹੇ, ਸਿਰਫ ਇੱਕ ਤੁਹਾਨੂੰ ਐਕਸਪੈਰੀਮੈਂਟ ਕਰਕੇ ਵਿਖਾ ਰਹੇ ਹਾਂ। ਥੋੜ੍ਹੀ ਥੋੜ੍ਹੀ ਕਰਕੇ ਜਿੰਨਾ ਤੁਸੀਂ ਮਰਜ਼ੀ ਆਟਾ ਪੀਸ ਸਕਦੇ ਜੇ। ਜਿਵੇਂ ਆਪਾਂ ਚੱਕੀਆਂ ਤੇ ਅੱਜ ਕੱਲ੍ਹ ਜਾਂਦੇ ਹਾਂ, ਓਰੀਜਨਲ ਆਟਾ ਆਪਾਂ ਨੂੰ ਮਿਲਦਾ ਨਹੀਂ ਆ, ਸਾਰਾ ਕੁਛ ਉਹਨਾਂ ਵਿੱਚੋਂ ਕੱਢ ਲਿਆਂਦਾ ਜੀ, ਜਿਹੜੇ ਇਹਦੇ ਮੇਨ ਤੱਤ ਹੁੰਦੇ ਨੇ ਜੀ। ਠੀਕ ਹੈ, ਆਪਾਂ ਉਵੇਂ ਉਵੇਂ ਕੱਸੀ ਜਾਵਾਂਗੇ ਜੀ।
ਚੈੱਕ ਕਰੋ, ਇੱਧਰੋਂ ਆਟਾ ਬਣਨਾ ਚਾਲੂ ਹੋ ਗਿਆ ਵਾ ਜੀ, ਠੀਕ ਹੈ ਜੀ। ਬਾਕੀ ਥੋੜ੍ਹੀ ਮਸ਼ੀਨ ਵੀ ਆਪਣੀ ਗਿੱਲੀ ਹੈ ਜੀ, ਕਿਉਂਕਿ ਪਹਿਲਾਂ ਤਾਂ ਆਪਾਂ ਕਸਕਸ ਕੀਤੀ ਸੀ, ਪਾਣੀ ਪਾਇਆ ਵਿੱਚ, ਤਾਂ ਕਰਕੇ।
ਕਰਕੇ ਚੈੱਕ ਕਰਦੇ ਆਂ। ਆਟਾ ਇਹਨੇ ਬਣਾ ਤਾ ਆ, ਬਾਕੀ ਹਜੇ ਹੋਰ ਕਰਾਂਗੇ ਤੇ ਹੋਰ ਵੀ ਹਜੇ ਬਰੀਕ।
ਪੀਲਾ ਤੁਹਾਨੂੰ ਨਜ਼ਰ ਆ ਰਿਹਾ ਹੋਊਗਾ, ਕਿਉਂਕਿ ਇਹ ਕਣਕ ਦਾ ਛਿਲਕਾ ਲੱਥਾ ਨਹੀਂ ਹੋਇਆ। ਇਹ ਜੋ ਵੀ ਕੁਝ ਹੈਗਾ ਕਣਕ ਦਾ ਸਭ ਕੁਝ ਵਿੱਚ ਹੀ ਹੈ ਜੀ, ਠੀਕ ਹੈ ਜੀ। ਚੈੱਕ ਕਰੋ ਇੱਧਰ।
ਲਓ ਜੀ, ਹੁਣ ਆਟਾ ਤਾਂ ਆਪਣਾ ਪਿਸ ਗਿਆ ਵਾ, ਇਹਨੂੰ ਆਪਾਂ ਹੁਣ ਛਾਣਾਂਗੇ, ਕਿਉਂਕਿ ਚੱਕੀਆਂ 'ਚ ਸਾਰਾ ਕੁਝ ਲੱਗਾ ਹੁੰਦਾ, ਉਹ ਛਾਨਣੀ ਛੁਨਣੀ, ਤਾਂ ਕਰਕੇ ਚਲੋ ਆਪਾਂ ਨੂੰ ਆਟਾ ਜਿਹੜਾ ਚਿੱਟਾ ਮਿਲਦਾ ਬਿਲਕੁਲ। ਆਪਾਂ ਤੁਹਾਨੂੰ ਛਾਣ ਕੇ ਆਟਾ ਤੁਹਾਨੂੰ ਆਪਾਂ ਵੀ ਚਿੱਟਾ ਹੀ ਕੱਢ ਕੇ ਵਿਖਾਵਾਂਗੇ, ਠੀਕ ਹੈ ਜੀ। ਆਪਾਂ ਆਹ ਲਈ ਛਾਣ। ਚੈੱਕ ਕਰੋ ਜੀ, ਆਟਾ ਤੁਸੀਂ ਚੈੱਕ ਕਰ ਸਕਦੇ ਜੀ। ਇਹ ਘਰ ਦਾ ਪਿਸਿਆ ਹੋਇਆ ਸ਼ੁੱਧ ਆਟਾ ਵਾ, ਠੀਕ ਹੈ ਜੀ। ਤੇ ਬਾਕੀ ਇਹਨੂੰ ਕੀ ਵਿਖਾਉਣਾ?
ਸੂੜਾ। ਸੂੜਾ। ਆਹਾਂ ਕਿ ਸੂੜਾ ਅਲੱਗ ਹੋ ਗਿਆ, ਆਟਾ ਅਲੱਗ ਹੋ ਗਿਆ।
ਚਲ, ਆਹ ਵੇਖੋ ਜੀ, ਆਹ ਸੂੜਾ ਹੈ। ਕੋਈ ਨਹੀਂ, ਗੱਲਾਂ ਹੀ ਕਰਨਾ ਆਪਾਂ।
ਹਾਂ।
ਆਹ ਵੇਖੋ ਜੀ, ਸੂੜਾ ਅਲੱਗ ਤੋਂ ਹੋ ਗਿਆ ਜੀ, ਠੀਕ ਹੈ ਜੀ। ਤੇ ਆਹ ਆਪਣਾ ਹੋ ਗਿਆ ਆਟਾ ਘਰ ਦਾ ਪਿਓਰ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਆਪਣੇ ਸਹਿਯੋਗੀ ਵੀ ਆਪਾਂ ਨੂੰ ਥੋੜ੍ਹੀ ਬਹੁਤੀ ਸਲਾਹ ਦੇ ਰਹੇ ਨਾਲ, ਤਾਂ ਕਰਕੇ ਹੀ ਆਪਾਂ ਚਲੋ ਕੁਝ ਬੰਦੇ ਦੇ ਗੱਲਾਂ ਦਿਮਾਗ 'ਚੋਂ ਰਹਿ ਜਾਂਦੀਆਂ। ਲਓ ਜੀ, ਆਟਾ ਆਪਣਾ ਵੱਖਰਾ ਹੋ ਗਿਆ ਤੇ ਸੂੜਾ ਆਪਣਾ ਵੱਖਰਾ ਹੋ ਗਿਆ ਜੀ, ਠੀਕ ਹੈ ਜੀ, ਕਿਉਂਕਿ ਚੱਕੀਆਂ ਵਗੈਰਾ 'ਚ ਛਾਨਣੀਆਂ ਛੁਨਣੀਆਂ ਲੱਗੀਆਂ ਹੁੰਦੀਆਂ। ਆਹ ਪਿਓਰ ਫਰੈਸ਼ ਆਟਾ ਤਿਆਰ ਹੋ ਗਿਆ ਆਪਣਾ। ਇਹੋ ਜਿਹੀਆਂ ਹੋਰ ਵੀ ਵਧੀਆ ਵਧੀਆ ਵੀਡੀਓਸ ਵੇਖਣ ਲਈ ਤੇ ਤੁਹਾਡੇ ਫਾਇਦੇਮੰਦ ਚੀਜ਼ਾਂ ਆਪਾਂ ਲੈ ਕੇ ਆਵਾਂਗੇ ਆਪਣੇ, ਇਸ ਲਈ YouTube channel ਨੂੰ ਵੀ ਸਬਸਕ੍ਰਾਈਬ ਕਰਿਓ, ਠੀਕ ਹੈ ਜੀ। Mehta Bartan store ਦੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।